ਮੈਂ ਅੱਜ ਦਸ ਵਾਰ ਹੱਥ ਖ- ਖੜਾ ਕੀਤਾ ਸਮਾਂ ਜ਼ੀਰੋ ਆਵਰ, ਮੈਂ ਗੱਲ ਕਿਸਾਨਾਂ ਦੀ ਕਰਨੀ ਸੀ। ਮੈਂ ਇੱਕ ਸਾਲ ਤੋਂ ਇੰਤਜ਼ਾਰ ਕਰ ਰਿਹਾ ਕਿ ਜ਼ੀਰੋ ਆਵਰ ਵਿੱਚ ਮੈਨੂੰ ਸਮਾਂ ਕਿਉਂ ਨਹੀਂ ਦਿੱਤਾ ਜਾ ਰਿਹਾ। ਮੈਂ ਪੁੱਛਿਆ ਜਦੋਂ ਸਪੀਕਰ ਸਾਹਿਬ ਨੂੰ, ਕਹਿੰਦੇ ਚੇਅਰ ਦੀ ਮਰਜ਼ੀ ਆ।
ਚੇਅਰ ਵੀ ਠੀਕ ਬੋਲੇ, ਤੁਸੀਂ ਡਿਕਟੇਟਰ ਨਹੀਂ ਹੋ।
ਕਹਿੰਦੇ ਕਹਿੰਦੇ ਜਵਾਬ ਤਾਂ ਦਿਓ ਕਿ ਸਮਾਂ ਨਹੀਂ ਦਿੰਦੇ, ਕਿਉਂ ਨਹੀਂ ਦਿੰਦੇ, ਸਮਝਾਓ। ਮੈਂ ਪੰਜਾਬ ਦੀ ਗੱਲ ਕਰਨੀ ਆ, ਮੈਂ ਕਿਸਾਨਾਂ ਦੀ ਗੱਲ ਕਰਨੀ।
ਇਹ ਤੁਹਾਡੀ ਮਰਜ਼ੀ ਨਹੀਂ ਹੈ, ਇਹ ਇਹ ਚੇਅਰ ਨੇ ਦੇਖਣਾ ਕਦੋਂ ਕਿਸਨੇ ਬੋਲਣਾ।
ਇਹ ਚੇਅਰ ਦੀ ਮਰਜ਼ੀ ਨਹੀਂ ਹੈ। This house do not does not belong to Kultar Sandhwan. It is not his personal property. ਇਹ ਉਹਨਾਂ ਦਾ ਨਿੱਜੀ ਘਰ ਨਹੀਂਗਾ। ਇਹ ਇਲੈਕਟਿਡ ਰਿਪਰੈਜ਼ੈਂਟੇਟਿਵ ਦਾ ਇੱਕ ਸਦਨ ਹੈ ਔਰ ਸਾਰਿਆਂ ਨੂੰ ਅਧਿਕਾਰ ਹੈ ਆਪਣੀ ਗੱਲ ਰੱਖਣ ਦਾ। You cannot intimidate.
And can you intimidate the chair?
ਬੜੀ ਜ਼ਿਆਦਤੀ ਆ, ਬਹੁਤ ਮਾੜੀ ਰਵਾਇਤ ਪਾ ਰਹੇ ਹੋ ਤੁਸੀਂ ਸਪੀਕਰ ਸਾਹਿਬ। ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਕਿ ਇਹ ਸਦਨ ਜਿਹੜਾ ਵਾ, ਇਹ ਪੱਖਪਾਤ ਕਰਦਾ ਵਾ, ਇਹ ਆਪੋਜੀਸ਼ਨ ਨੂੰ ਬਣਦਾ ਲੋਕ ਹਿੱਤ ਦੇ ਮੁੱਦੇ ਉਠਾਉਣ ਨਹੀਂ ਦਿੰਦਾ। ਕੱਲ ਪ੍ਰਗਟ ਸਿੰਘ ਨਾਲ ਮਿਸਬਿਹੇਵ ਕੀਤਾ। ਇੱਕ ਸੌ ਬੱਤੀ ਚੋਂ ਹਲੇ ਵੀ ਸਮਝ ਲਾ ਲਓ ਤੁਸੀਂ ਕਿ ਕੋਈ ਸੱਤਰ ਸੱਤਰ ਸੌ ਦੇ ਲਾਗੇ ਟਰਾਲੀ ਜਿਹੜੀ ਆ, ਉਹ ਅੱਜ ਚੋਰੀ ਕੀਤੀ ਗਈ ਆ। ਮਤਲਬ ਇੱਕ ਤਾਂ ਇੱਕ ਤਾਂ ਚੋਰੀ, ਉੱਤੋਂ ਸੀਨਾ ਜੋਰੀ। ਔਰ ਕਿਸਾਨ ਇਹ ਰੋਜ਼ ਕਹਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਹੈ ਦਿੱਲੀ, ਅਸੀਂ ਤੁਹਾਡੇ ਨਾਲ ਜਾ ਕੇ ਦਿੱਲੀ ਲੜਾਂਗੇ। ਕਿੱਦਾਂ ਟੱਪ ਜਾਓਗੇ ਹਰਿਆਣੇ ਦੀ ਕੰਧ? ਬੈਰੀਕੇਡਿੰਗ ਕਿੱਦਾਂ ਟੱਪ ਜਾਓਗੇ? ਕਿੱਲ ਕਿੱਦਾਂ ਟੱਪ ਜਾਓਗੇ? ਟੀਅਰ ਗੈਸ ਕਿੱਦਾਂ ਟੱਪ ਜਾਓਗੇ? ਜੋ ਉੱਥੇ ਉਹਨਾਂ ਨੇ ਬਦਮਾਸ਼ੀ ਕੀਤੀ, ਗੁਰਕਰਨ ਗੁਰ ਅਹ ਗੁਰਕਰਨ ਮਾਰਿਆ ਜਿਹੜਾ ਇੱਕ ਨੌਜਵਾਨ ਸੀਗਾ ਸ਼ੁਭਕਰਨ, ਉਹ ਉਹ ਕਿੱਦਾਂ ਟੱਪ ਜਾਂਗੇ ਅਸੀਂ ਹਰਿਆਣੇ ਦੀ ਦੀਵਾਰ? ਇੱਦਾਂ ਲੋਕਾਂ ਨੂੰ ਮੂਰਖ ਬਣਾ ਰਹੇ ਨੇ। ਕਿਸਾਨਾਂ ਦਾ ਕੋਈ ਕਸੂਰ ਨਹੀਂਗਾ। ਉਹਨਾਂ ਨੇ ਰਾਮਲੀਲਾ ਮੈਦਾਨ ਵਿੱਚ ਪੀਸਫੁਲ ਪ੍ਰੋਟੈਸਟ ਵਾਸਤੇ ਜਾਣਾ ਸੀਗਾ ਔਰ ਉੱਥੇ ਬੈਠ ਜਾਣਾ। ਉਹ ਹੁਣ ਵੀ ਕਹਿ ਰਹੇ ਸੀ ਅਸੀਂ ਸੜਕਾਂ ਦੇ ਪਾਸੇ ਬੈਠੇ ਹਾਂ। ਹਾਈਵੇ ਅਗਰ ਬੰਦ ਕੀਤਾ ਤਾਂ ਬੀਜੇਪੀ ਦੀ ਸਰਕਾਰ ਨੇ Bhagwant Mann ਦੀ ਸਰਕਾਰ ਨਾਲ ਮਿਲ ਕੇ ਸ਼ੰਭੂ ਦਾ ਬਾਰਡਰ ਬੰਦ ਕੀਤਾ, ਖਨੌਰੀ ਦਾ ਬੰਦ ਕੀਤਾ। ਅਗਰ ਘਾਟਾ ਪਿਆ ਪੰਜਾਬ ਨੂੰ, ਇਹਨਾਂ ਨਲਾਇਕਾਂ ਦੀ ਕਰਕੇ ਇਹ ਘਾਟਾ ਪਿਆ।
ਔਰ ਜਿਹੜੇ ਸਪੀਕਰ ਸਾਹਿਬ ਹੈ, ਇਹਨਾਂ ਦੀ ਰਿਕਾਰਡਿੰਗ ਦੋ ਵਾਰੀ ਹੋਈ। ਸੱਚੀ ਗੱਲ ਤਾਂ ਇਹ ਆ, ਮੈਨੂੰ ਤਾਂ ਇਹ ਵੀ ਪਤਾ, ਇਹਨਾਂ ਦੀ ਰਿਕਾਰਡਿੰਗ ਦੋ ਵਾਰੀ ਹੋਈ ਔਰ ਇਹਨਾਂ ਨੂੰ ਅਸਲੀਅਤ ਇਹ ਆ ਕਿ ਇਹਨਾਂ ਨੂੰ ਪਤਾ ਹੀ ਨਹੀਂ ਬੋਲਣ ਕੀ ਡਏ ਆ। ਚਲਾਉਣ ਤਾਂ ਦਿੱਲੀ ਵਾਲੇ ਰਹੇ ਆ, ਲੇਕਿਨ ਅਨਫੋਰਚੂਨੇਟਲੀ ਜੇ ਸਪੀਕਰ ਇਹੋ ਜਿਹਾ ਮਿਸਲੀਡ ਕਰਦਾ ਔਰ ਉਹਦੇ ਨਾਲ ਮਿਸਬਿਹੇਵ ਵੀ ਕਰਦਾ, ਮੈਂ ਇਸ ਕਰਕੇ ਚੁੱਪ ਰਿਹਾ ਕਿਉਂਕਿ ਕੋਈ ਮਰਿਆਦਾ ਸਾਨੂੰ ਸਮਝ ਆਉਂਦੀ ਆ ਕਿ ਇਸ ਹਾਊਸ ਦੀ ਮਰਿਆਦਾ, ਲੇਕਿਨ ਸਪੀਕਰ ਕੋਈ ਡਿਕਟੇਟਰ ਨਹੀਂ ਹੁੰਦਾ, ਸਪੀਕਰ ਕਸਟੋਡੀਅਨ ਹੁੰਦਾ। ਲੇਕਿਨ ਇਹਨਾਂ ਦੇ ਸਿਰ ਨੂੰ ਚੜ ਚੁੱਕੀ ਆ ਇਹ ਜਿਹੜੀ ਇਹ ਇਹ ਜਿਹੜੀ ਪਾਵਰ ਹੈ ਨਾ। ਇਹ ਕਹਿੰਦੇ ਵੀ ਵਪਾਰ ਵੀ ਸਾਡਾ ਕਿਸਾਨਾਂ ਕਰਕੇ ਖਰਾਬ ਹੋਇਆ, ਲਾਅ ਐਂਡ ਆਰਡਰ ਵੀ ਸਾਡਾ ਕਿਸਾਨਾਂ ਕਰਕੇ ਕਿਸਾ- ਖਰਾਬ ਹੋਇਆ, ਲੇਕਿਨ law and law and law and order ਕਰਕੇ ਅਸਲੀ ਗੱਲ ਹੈ ਕਿ ਇੱਥੇ ਜਿਹੜਾ ਵਪਾਰੀ ਆ, ਉਹ ਆਉਣੋਂ ਹਟ ਗਿਆ। ਵਪਾਰੀ ਜਿਹੜਾ ਆ, ਉਹਨੂੰ ਦੋ ਚੀਜ਼ਾਂ ਚਾਹੀਦੀਆਂ। ਇੱਕ ਤਾਂ ਜਾਨ ਮਾਲ ਦੀ ਰਾਖੀ ਚਾਹੀਦੀ ਆ, ਉਹ ਚਾਹੁੰਦਾ ਕਿ ਸਾਡਾ ਸੇਫ ਹੋਵੇ, ਲੇਕਿਨ ਅਨਫੋਰਚੂਨੇਟਲੀ ਇਹ ਸਾਰਾ ਕੁਝ ਸੇਫ ਨਹੀਂ ਰਿਹਾ। ਇਹ ਸਾਰੀ ਜਿਹੜੀ ਲਾ ਲਾਅ ਐਂਡ ਆਰਡਰ the problem ਹੈ, ਉਹ ਅਸਲੀਅਤ ਦੇ ਵਿੱਚ ਇਹਨਾਂ ਦੀ ਨਲਾਇਕੀ ਦਾ ਜ਼ਿੰਮਾ ਔਰ ਇਹ ਪੁਲਿਸ ਸਟੇਟ ਬਣਾ ਕੇ ਬਹਿ ਗਏ। ਜੋ ਪਟਿਆਲੇ ਹੋ ਰਿਹਾ ਜਾਂ ਹੋਰ ਜਿੰਨੀਆਂ ਜਗ੍ਹਾ ਤੇ ਹੋ ਰਿਹਾ, ਇਹ ਅਸਲੀਅਤ ਉਹਨੂੰ ਛੁਪਾਉਣ ਲਈ ਸਿਰਫ ਕਿਸਾਨਾਂ ਦੇ ਉੱਤੇ ਇਹ ਸਾਰਾ ਕੁਝ ਪਾਉਣਾ ਚਾਹੁੰਦੇ ਆ।
ਬਹੁਤ ਅਨਫੋਰਚੂਨੇਟ ਗੱਲ ਹੈ ਕਿ ਸਾਡੇ ਜਿਹੜੇ ਸਪੀਕਰ ਨੇ, ਕਿ ਸਾਡੇ ਵਿਧਾਨਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ, ਅਸੀਂ ਵੇਖਿਆ ਕਿ ਲਗਾਤਾਰ ਕਾਂਗਰਸ ਦੇ ਸਾਡੇ ਜਿਹੜੇ ਸਾਥੀ ਨੇ, ਜਿਹੜੇ ਲੋਕਾਂ ਨੇ ਇਲੈਕਟ ਕਰਕੇ ਘੱਲੇ ਨੇ, ਕੋਈ ਆਮ ਆਦਮੀ ਪਾਰਟੀ ਜਾਂ ਸਾ Kultar Singh Sandhwan ਦੇ ਇੱਥੇ ਸਿਫਾਰਿਸ਼ ਦੇ ਵਿੱਚ ਨੋਮੀਨੇਟ ਨਹੀਂ ਹੋਏ ਅਸੈਂਬਲੀ ਦੇ ਵਿੱਚ। ਇਹਨਾਂ ਨੇ ਇੱਕ ਦਿਨ ਪਹਿਲਾਂ ਸਾਡੇ ਆਨਰੇਬਲ ਕੁਲੀਗ ਸਾ ਪ੍ਰਗਟ ਸਿੰਘ ਐਮਐਲਏ ਸਾਹਿਬ ਨਾਲ ਵੀ ਜੋ ਇਹਨਾਂ ਦਾ ਰਵੱਈਆ ਸੀ, ਉਹਨੂੰ ਅਸੀਂ ਸਟਰੋਂਗਲੀ ਕੰਡੈਮ ਕਰ। ਕੋਈ ਮੈਂਬਰ ਉੱਠ ਕੇ ਗੱਲ ਕਰਦਾ ਤੇ ਤੁਸੀਂ ਆਪਣੀ ਸ਼ਖਸੀਅਤ ਦੇ ਖਿਲਾਫ ਕੋਈ ਗੱਲ ਸੁਣ ਕੇ ਰਾਜ਼ੀ ਨਹੀਂ। ਅੱਜ ਸਾ ਪ੍ਰਗਟ ਸਿੰਘ ਉਸ ਚੀਜ਼ ਨੂੰ, ਜਿਹੜੀ ਗੱਲ ਅੰਦਰ ਕਹੀ ਸੀ, ਉਹਨੂੰ ਰਿਟੈਲੀਏਟ ਵੀ ਕਰਦੇ ਨੇ, ਉਹਨੂੰ ਮੋਹਰ ਵੀ ਲਾਉਂਦੇ ਨੇ ਤੇ ਅੱਜ ਕੈਮਰੇ ਦੇ ਜ਼ਰੀਏ ਤੁਹਾਨੂੰ ਉਹ ਵੀਡੀਓ ਵੀ ਸੁਣਵਾਉਣਗੇ। ਨੰਬਰ ਦੋ, ਸਾਹ ਸੁਖਪਾਲ ਸਿੰਘ ਖਹਿਰਾ ਜੀ, ਅਸੀਂ ਲਗਾਤਾਰ ਵੇਖਿਆ, ਹੁਣੇ ਹੀ ਨਹੀਂ, ਪਿਛਲੇ ਤਕਰੀਬਨ ਇੱਕ ਸਾਲ ਤੋਂ ਜਦੋਂ ਵੀ ਖੜੇ ਹੋ ਕੇ ਵਕਤ ਮੰਗਦੇ ਨੇ, ਉਹਨਾਂ ਨੂੰ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ।
ਇੱਕ ਸਾਲ ਹੋ ਗਿਆ,
ਅਸੀਂ ਇਸ ਨੂੰ ਵੀ ਬਹੁਤ ਸਟਰੋਂਗ ਸ਼ਬਦਾਂ ਵਿੱਚ ਕੰਡੈਮ ਕਰ। ਇਹ ਹਾਊਸ ਠੀਕ ਹੈ, ਸਾਡਾ ਕੁਝ ਨੰਬਰ ਘੱਟ ਹੈ, ਇਹਨਾਂ ਦਾ ਕੁਝ ਨੰਬਰ ਵੱਧ ਹੋਏਗਾ। ਪਿਛਲੇ ਅੱਜ ਤੋਂ ਤਿੰਨ ਸਾਲ ਪਹਿਲੇ ਵੇਖੀਏ ਤੇ ਸੀਨ ਬਿਲਕੁਲ ਉਲਟ ਸੀ। ਜਿੰਨਾ ਇਹਨਾਂ ਦਾ ਨੰਬਰ ਉਦੋਂ ਸਾਡਾ ਸੀ, ਜਿੰਨਾ ਸਾਡਾ ਉਦੋਂ ਇਹਨਾਂ ਦਾ ਸੀ। ਸੋ ਇਸ ਗੱਲ ਕਾਰਨ ਇਹਨਾਂ ਨੂੰ ਪੂਰੀ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਲਗਾਤਾਰ ਮੌਕਾ ਦਿੰਦੇ ਰਹੇ ਤੇ ਹਰ ਪ੍ਰੋਟੈਸਟ ਨੂੰ ਜਿਸ ਤਰ੍ਹਾਂ ਵੀ ਇਹ ਚਾਹੁੰਦੇ ਸੀ ਆਪਣੀ ਗੱਲ ਰੱਖ ਸਕਦੇ। ਲਗਾਤਾਰ ਕੋਈ ਪਬਲਿਕ ਇੰਪੋਰਟੈਂਸ ਦੀ, ਅੱਜ ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਚੱਲ ਰਹੀ, ਉਹਦੇ ਖਿਲਾਫ ਵੀ ਗੱਲ ਕਰਨ ਵਾਸਤੇ ਜ਼ੀਰੋ ਆਰ ਦੇ ਵਿੱਚ ਸਾਹ ਸੁਖਪਾਲ ਸਿੰਘ ਹੁਣਾਂ ਨੇ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ, ਮੌਕਾ ਨਹੀਂ ਦਿੱਤਾ।
ਦਸ ਵਾਰੀ ਹੱਥ ਖੜਾ ਕੀਤਾ।
ਫਿਰ ਮੈਂ as leader of the opposition ਖੜੇ ਹੋ ਕੇ ਇਹਨਾਂ ਨੂੰ ਰਿਕੁਐਸਟ ਕੀਤੀ, ਬੇਨਤੀ ਕੀਤੀ ਕਿ ਸਪੀਕਰ ਸਾਹਿਬ, ਸਾਡੇ ਨਵੇਂ ਕੁਲੀਗ ਨੇ, ਪੁਰਾਣੇ ਤੇ ਤੁਹਾਡੇ ਸਨ। ਉਸ ਟਾਈਮ ਤੇ ਇੱਕ ਟਾਈਮ ਸੀ ਜਦੋਂ ਇਹ ਲੀਡ ਕਰਦੇ ਸੀ ਤਾਂ ਤੁਸੀਂ ਮੈਂਬਰ ਸੀ। ਤੁਸੀਂ ਇਸ ਗੱਲ ਕਰਨ ਕਿ ਇਹਦਾ ਹੱਕ ਮਾਰੋ, ਇਹ ਅਸੀਂ ਬਿਲਕੁਲ ਜਦੋਂ ਉਹਨੇ ਇਜਾਜ਼ਤ ਨਹੀਂ ਦਿੱਤੀ ਤੇ ਸਾਰੇ ਕੁਲੀਗਸ ਅਸੀਂ ਵਾਕਆਊਟ ਕਰਕੇ ਆਏ। ਅਸੀਂ ਸਾ ਸੁਖਪਾਲ ਸਿੰਘ ਖਹਿਰਾ ਨਾਲ ਅੱਜ ਤੇ ਸਾ ਪ੍ਰਗਟ ਸਿੰਘ ਹੁਣਾਂ ਨਾਲ ਕੱਲ ਦੋਨੋਂ ਇਸ਼ੂਜ਼ ਦੇ ਉੱਤੇ ਚਟਾਨ ਵਰਗਾ ਖੜੇ ਆ ਤੇ ਅਸੀਂ ਇਸ ਸਪੀਕਰ ਸਾਹਿਬ ਨੂੰ ਵੀ ਤੇ ਇਸ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ, ਤੁਹਾਡਾ ਟਾਈਮ ਓਵਰ ਹੋ ਚੁੱਕਾ। ਤਿੰਨ ਸਾਲ ਤੁਸੀਂ ਪ੍ਰੈਸ ਨੂੰ ਤੇ ਲੋਕਾਂ ਨੂੰ ਗੈਗ ਕਰਕੇ, ਡਰਾ ਕੇ, ਧਮਕਾ ਕੇ ਇਹ ਕੋਸ਼ਿਸ਼ ਕੀਤੀ ਕਿ ਕੱਲਾ ਇੱਕੋ ਵਿਊ ਪੁਆਇੰਟ ਜਾਏ ਜਿਹੜਾ ਸਰਕਾਰ ਪੱਖੀ ਹੈ, ਬਟ ਇਹ ਹੁਣ ਨਾ ਤੇ ਪ੍ਰੈਸ ਨੇ ਕਰਨਾ ਤੇ ਨਾ ਕਿਸੇ ਹੋਰ ਨੇ ਕਰਨਾ। ਸੋ ਮੈਂ ਹੁਣ ਪਹਿਲੇ ਸਰ ਸੁਖਪਾਲ ਸਿੰਘ ਜੀ ਗੱਲ ਰੱਖਣਾ ਚਾਹਣਗੇ, ਉਹ ਗੱਲ ਰੱਖਣ। ਉਸ ਤੋਂ ਬਾਅਦ ਸਰ ਪ੍ਰਗਟ ਸਿੰਘ ਜੀ ਆਪਣੀ ਗੱਲ ਰੱਖਣਾ ਚਾਹਣਗੇ। ਉਸ ਤੋਂ ਬਾਅਦ ਕਿਸੇ ਹੋਰ ਸਾਥੀ ਨੇ ਗੱਲ ਕਰਨੀ ਹੋਏਗੀ, is free to do it. ਮੈਂ ਸਰ ਸੁਖਪਾਲ ਸਿੰਘ ਉਹਨਾਂ ਨੂੰ ਕਹਾਂਗਾ ਆਪਣੀ ਗੱਲ।
ਅ, ਸ਼ੁਕਰੀਆ ਬਾਜਵਾ ਸਾਹਿਬ। ਬਾਜਵਾ ਸਾਹਿਬ ਨੇ, ਲੀਡਰ ਆਫ ਆਪੋਜੀਸ਼ਨ ਨੇ ਤੁਹਾਨੂੰ ਦੱਸਤਾ ਕਿ ਅੰਦਰ ਹੋ ਕੀ ਰਿਹਾ ਵਾ। ਮਤਲਬ ਕਿ ਸਿਲੈਕਟਿਵਲੀ ਜਿਹੜੇ ਹੱਥ ਖੜਾ ਵੀ ਨਹੀਂ ਕਰਦੇ ਜ਼ੀਰੋ ਆਵਰ ਵਿੱਚ, ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ। ਮੈਂ ਦੇਖ ਰਿਹਾ ਸੀ ਜਿਹੜੇ ਮਿਸਟਰ ਜਿੰਪਾ ਨੇ, ਸ਼ਾਇਦ ਰੈਵਨਿਊ ਮਿਨਿਸਟਰ ਆ, ਇੱਕ ਮਿਨਿਸਟਰ ਜ਼ੀਰੋ ਆਵਰ ਵਿੱਚ ਅ, ਮੌਕਾ ਹ- ਹੱਥ ਖੜਾ ਕਰਕੇ ਟਾਈਮ ਮੰਗ ਰਿਹਾ। ਟ੍ਰੈਜਰੀ ਬੈਂਚਸ ਦੇ ਐਮਐਲਏ ਰੋਜ਼ ਇਹਨਾਂ ਦੇ ਨਾਲ ਬੈਠਦੇ ਨੇ, ਖਾਣਾ ਖਾਂਦੇ ਨੇ, ਉੱਠਦੇ ਬੈਠਦੇ ਨੇ, ਲੇਕਿਨ ਉਹਦੇ ਤੇ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ ਔਰ ਆਪੋਜੀਸ਼ਨ ਨੂੰ ਗੈਗ ਕੀਤਾ ਜਾ ਰਿਹਾ। ਦੇਖੋ, ਮੈਂ ਅੱਜ ਦਸ ਵਾਰ ਹੱਥ ਖ- ਖੜਾ ਕੀਤਾ ਸਮਾਂ ਜ਼ੀਰੋ ਆਵਰ। ਮੈਂ ਗੱਲ ਕਿਸਾਨਾਂ ਦੀ ਕਰਨੀ ਸੀ। ਮੈਂ ਇੱਕ ਸਾਲ ਤੋਂ ਇੰਤਜ਼ਾਰ ਕਰ ਰਿਹਾ ਕਿ ਜ਼ੀਰੋ ਆਵਰ ਵਿੱਚ ਮੈਨੂੰ ਸਮਾਂ ਕਿਉਂ ਨਹੀਂ ਦਿੱਤਾ ਜਾ ਰਿਹਾ। ਮੈਂ ਪੁੱਛਿਆ ਜਦੋਂ ਸਪੀਕਰ ਸਾਹਿਬ ਨੂੰ, ਕਹਿੰਦੇ ਚੇਅਰ ਦੀ ਮਰਜ਼ੀ ਆ। ਇਹ ਚੇਅਰ ਦੀ ਮਰਜ਼ੀ ਨਹੀਂ ਹੈ। ਅਸੀਂ ਇੱਕ ਸੌ ਸਤਾਰਾਂ ਬਰਾਬਰ ਇਲੈਕਟਿਡ ਕੁਲੀਗਸ ਆ। ਜਿਹੋ ਜਿਹੇ ਉਹ ਚੁਣ ਕੇ ਆਏ ਨੇ, ਉਹੋ ਜਿਹੇ ਅਸੀਂ ਚੁਣ ਕੇ ਆਏ ਆ। ਇਸ ਲਈ ਇਹ ਜਿਹੜਾ ਤਾਨਾਸ਼ਾਹ ਰਵੱਈਆ ਸਪੀਕਰ ਦਾ, ਡਿਕਟੇਟੋਰੀਅਲ, ਇਹਦੀ ਅਸੀਂ ਸਖਤ ਤੋਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਇਸੇ ਇਕੱਲੇ ਇੱਕ ਮੁੱਦੇ ਤੇ ਵਾਕਆਊਟ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਕਿ ਇਹ ਸਦਨ ਜਿਹੜਾ ਵਾ, ਇਹ ਪੱਖਪਾਤ ਕਰਦਾ ਵਾ, ਇਹ ਆਪੋਜੀਸ਼ਨ ਨੂੰ ਬਣਦਾ ਲੋਕ ਹਿੱਤ ਦੇ ਮੁੱਦੇ ਉਠਾਉਣ ਨਹੀਂ ਦਿੰਦਾ। ਕੱਲ ਪ੍ਰਗਟ ਸਿੰਘ ਨਾਲ ਮਿਸਬਿਹੇਵ ਕੀਤਾ, ਤੋਹੀਨ ਕੀਤੀ, ਜਦ ਕਿ ਅਸਲ ਗੱਲ ਸਪੀਕਰ ਦੀ ਆਪਣੀ ਗਲਤੀ ਸੀ। ਸਪੀਕ ਬਾਅਦ ਵਿੱਚ ਪ੍ਰਗਟ ਸਿੰਘ ਉਹਨਾਂ ਨੇ ਵੀਡੀਓ ਜਿਹਦੇ ਚੋਂ ਕਹਿੰਦੇ ਕਿ ਧਰਨਾ ਹੀ ਜ਼ਿੰਮੇਵਾਰ ਆ ਸਾਰੀ ਗੈਰ ਅ, ਆਪਣੇ ਜਿਹੜੀ ਅਨਇੰਪਲੋਇਮੈਂਟ ਆ, ਨਸ਼ੇ ਨੇ, ਜੋ ਕੋ- ਘਾਟਾ ਪੈ ਰਿਹਾ, ਸਾਰਾ ਗੱਲ ਕਿਸਾਨਾਂ ਦੇ ਸਿਰ ਮੜਤਾ। ਜਿਹੜੀ ਮੈਂ ਗੱਲ ਕਰਨੀ ਸੀ, ਕਿਉਂਕਿ ਅੰਦਰ ਗੱਲ ਨਹੀਂ ਕਰਨ ਦਿੱਤੀ, ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਦੇ ਵਿੱਚ ਬੁਲਡੋਜ਼ਰ ਦਾ ਰਾਜ ਹੈ। ਅੱਜ ਪੰਜਾਬ ਦੇ ਵਿੱਚ ਪੁਲਿਸ ਦਾ ਰਾਜ, ਪੁਲਿਸ ਸਟੇਟ। ਜਿਸ ਢੰਗ ਦੇ ਨਾਲ ਕਿਸਾਨਾਂ ਦੇ ਧਰਨਿਆਂ ਨੂੰ ਖਦੇੜਿਆ ਗਿਆ, ਢਾਏ ਗਏ, ਔਰ ਉਸ ਤੋਂ ਬਾਅਦ ਜਿੱਦਾਂ ਉਹਨਾਂ ਦੀਆਂ ਟਰਾਲੀਆਂ ਚੋਰੀਆਂ ਹੋਈ ਚੋਰੀ ਹੋਈਆਂ ਨੇ, ਉਹਨਾਂ ਦਾ ਸਮਾਨ, ਉਹਨਾਂ ਦੇ ਜਿਹੜੇ ਅਹ, ਜ਼ਰੂਰ ਵ- ਜ਼ਰੂਰੀ ਵਸਤੂਆਂ ਸੀ, ਗੈਸ ਸਿਲੰਡਰ, ਚੁੱਲ੍ਹੇ, ਉਹਨਾਂ ਦੇ ਫਰਿੱਜ, ਉਹਨਾਂ ਦੇ ਪੱਖੇ, ਉਹ ਸਾਰੇ ਚੱਕ ਕੇ ਲੈ ਗਏ ਚੋਰ। ਔਰ ਇੱਕ ਸੌ ਬੱਤੀ ਟਰਾਲੀਆਂ ਜਿਹੜੀਆਂ ਚੋਰੀ ਹੋਈਆਂ ਕਿਸਾਨਾਂ ਦੀਆਂ ਸ਼ੰਭੂ ਬਾਰਡਰ ਤੋਂ ਕੱਲਿਆਂ, ਚਾਰ ਟਰਾਲੀਆਂ ਲੱਭੀਆਂ ਨੇ ਘਨੌਰ ਦੇ ਐਮਐਲਏ ਦਾ ਕੋਈ ਸੱਜੀ ਬਾਂਹ ਵਾ, ਕੋਈ ਡਿੰਪਲ ਸਰਪੰਚ ਸਰੋਹ ਕਲਾਂ ਦਾ, ਚਾਰ ਟਰਾਲੀਆਂ ਉਹਦੇ ਘਰੋਂ। ਸੱਤ ਟਰਾਲੀਆਂ ਮਿਲੀਆਂ ਨੇ ਕੋਈ ਟਿੰਕੂ ਰਾਜਪੁਰੇ ਦੇ ਇਲਾਕੇ ਦਾ, ਇੱਥੇ ਜੇ ਇਹਨਾਂ ਦੇ ਹਲਕਿਆਂ ਦਾ ਨਾਲ ਕਨੈਕਟਡ, ਸੱਜੀਆਂ ਬਾਹਾਂ ਇਹਨਾਂ ਦੇ ਘਰਾਂ ਤੋਂ। ਔਰ ਜਦੋਂ ਤੇਜਵੀਰ ਸਿੰਘ ਔਰ ਗੁਰ ਅੰਮ੍ਰਿਤ ਮੰਗਟ, ਗੁਰਅਮਨੀਤ ਮੰਗਟ, ਐਸਕੇਐਮ ਦੇ ਲੀਡਰ, ਟਰਾਲੀਆਂ ਬਰਾਮਦ ਕਰਕੇ ਪੁਲਿਸ ਦੀ ਹਾਜ਼ਰੀ 'ਚ ਉਹਨਾਂ ਬਦਮਾਸ਼ਾਂ ਨੂੰ ਹੈਂਡਓਵਰ ਕਰਦੇ ਨੇ, ਪਰਚਾ ਅਨਨੋਨ ਬੰਦਿਆਂ ਦੇ ਖਿਲਾਫ, ਜਿਵੇਂ ਕਰਨਲ ਬਾਠ ਦੇ ਕੇਸ ਵਿੱਚ ਹੋਇਆ। ਅੱਜ ਚੌਂਤੀ ਟਰਾਲੀਆਂ ਉਹਨਾਂ ਨੇ ਖੁਦ ਰਿਕਵਰ ਕੀਤੀਆਂ ਨੇ। ਇੱਕ ਸੌ ਬੱਤੀ ਚੋਂ ਹਲੇ ਵੀ ਸਮਝ ਲਾ ਲਓ ਤੁਸੀਂ ਕਿ ਕੋਈ ਸੱਤਰ ਸੱਤਰ ਸੌ ਦੇ ਲਾਗੇ ਟਰਾਲੀ ਜਿਹੜੀ ਆ, ਉਹ ਅੱਜ ਚੋਰੀ ਕੀਤੀ ਗਈ ਆ। ਮਤਲਬ ਇੱਕ ਤਾਂ ਇੱਕ ਤਾਂ ਚੋਰੀ, ਉੱਤੋਂ ਸੀਨਾ ਜੋਰੀ, ਔਰ ਕਿਸਾਨ ਇਹ ਰੋਜ਼ ਕਹਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਹੈ ਦਿੱਲੀ, ਅਸੀਂ ਤੁਹਾਡੇ ਨਾਲ ਜਾ ਕੇ ਦਿੱਲੀ ਲੜਾਂਗੇ। ਕਿੱਦਾਂ ਟੱਪ ਜਾਓਗੇ ਹਰਿਆਣੇ ਦੀ ਕੰਧ? ਬੈਰੀਕੇਡਿੰਗ ਕਿੱਦਾਂ ਟੱਪ ਜਾਓਗੇ? ਕਿੱਲ ਕਿੱਦਾਂ ਟੱਪ ਜਾਓਗੇ? ਟੀਅਰ ਗੈਸ ਕਿੱਦਾਂ ਟੱਪ ਜਾਓਗੇ? ਜੋ ਉੱਥੇ ਉਹਨਾਂ ਨੇ ਬਦਮਾਸ਼ੀ ਕੀਤੀ, ਗੁਰਕਰਨ ਗੁਰ ਗੁਰਕਰਨ ਮਾਰਿਆ ਜਿਹੜਾ ਇੱਕ ਨੌਜਵਾਨ ਸੀਗਾ ਸ਼ੁਭਕਰਨ, ਉਹ ਉਹ ਕਿੱਦਾਂ ਟੱਪ ਜਾਂਗੇ ਅਸੀਂ ਹਰਿਆਣੇ ਦੀ ਦੀਵਾਰ? ਇੱਦਾਂ ਲੋਕਾਂ ਨੂੰ ਮੂਰਖ ਬਣਾ ਰਹੇ ਨੇ। ਕਿਸਾਨਾਂ ਦਾ ਕੋਈ ਕਸੂਰ ਨਹੀਂਗਾ। ਉਹਨਾਂ ਨੇ ਰਾਮਲੀਲਾ ਮੈਦਾਨ ਵਿੱਚ ਪੀਸਫੁਲ ਪ੍ਰੋਟੈਸਟ ਵਾਸਤੇ ਜਾਣਾ ਸੀਗਾ ਔਰ ਉੱਥੇ ਬੈਠ ਜਾਣਾ। ਉਹ ਹੁਣ ਵੀ ਕਹਿ ਰਹੇ ਸੀ ਅਸੀਂ ਸੜਕਾਂ ਦੇ ਪਾਸੇ ਬੈਠੇ ਹਾਂ। ਹਾਈਵੇ ਅਗਰ ਬੰਦ ਕੀਤਾ ਤਾਂ ਬੀਜੇਪੀ ਦੀ ਸਰਕਾਰ ਨੇ Bhagwant Mann ਦੀ ਸਰਕਾਰ ਨਾਲ ਮਿਲ ਕੇ ਸ਼ੰਭੂ ਦਾ ਬਾਰਡਰ ਬੰਦ ਕੀਤਾ, ਖਨੌਰੀ ਦਾ ਬੰਦ ਕੀਤਾ। ਅਗਰ ਘਾਟਾ ਪਿਆ ਪੰਜਾਬ ਨੂੰ, ਇਹਨਾਂ ਨਲਾਇਕਾਂ ਦੀ ਕਰਕੇ ਇਹ ਘਾਟਾ ਪਿਆ। ਪਰ lastly I would say this house do not does not belong to Kultar Sandhwan. It is not his personal property. ਇਹ ਉਹਨਾਂ ਦਾ ਨਿੱਜੀ ਘਰ ਨਹੀਂਗਾ, ਇਹ ਇਲੈਕਟਿਡ ਰਿਪਰੈਜ਼ੈਂਟੇਟਿਵ ਦਾ ਇੱਕ ਸਦਨ ਹੈ ਔਰ ਸਾਰਿਆਂ ਨੂੰ ਅਧਿਕਾਰ ਹੈ ਆਪਣੀ ਗੱਲ ਰੱਖਣ ਦਾ। ਔਰ ਜੋ ਕੱਲ ਪ੍ਰਗਟ ਸਿੰਘ ਨਾਲ ਜਾਂ ਦੂਜੇ ਸਾਡੇ ਮੈਂਬਰਸ ਦੇ ਨਾਲ ਵਿਤਕਰਾ ਕਰਦੇ ਨੇ, ਬੋਲਣ ਨਹੀਂ ਦਿੰਦੇ, ਬਹਿ ਜਾ, ਬਹਿ ਜਾ, ਬਹਿ ਜਾ, it is absolutely highly condemnable, authoritarian, full of arrogance, and uh, I would say ਕਿ it amounts to complete dictatorial politics in Punjab ਜਿਹੜੀ ਹੈ ਇਸ ਵਕਤ। ਆ ਖੋਤੀ ਸਪੀਕਰ ਨੇ ਇਹਦੇ ਖਿਲਾਫ ਸੌ ਇਲਜ਼ਾਮ ਔਰ ਇਹਦੇ ਖਿਲਾਫ ਇੰਨੀਆਂ ਸਟੇਟਮੈਂਟਸ, ਲੇਕਿਨ ਇਹਨਾਂ ਦੀ ਕੋਈ ਜਾਂਚ ਕਰਨ ਨੂੰ ਤਿਆਰ ਨਹੀਂਗਾ। ਮੇਰੇ ਇਸ ਪੱਖ ਨੂੰ ਜੋ ਅੱਜ ਲੀਡਰ ਆਫ ਆਪੋਜੀਸ਼ਨ ਔਰ ਮੇਰੇ ਸਾਡੇ ਸਤਿਕਾਰਯੋਗ ਕੁਲੀਗਸ ਨੇ ਸਿਰਫ ਇਹ ਵਾਕਆਊਟ ਕੀਤਾ to highlight the issue of partisan politics being done in Vidhan Sabha, ਮੈਂ ਇਹਨਾਂ ਸਾਰਿਆਂ ਦਾ ਔਰ ਆਪਣੇ ਲੀਡਰ ਆਫ ਆਪੋਜੀਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅਸਲੀਅਤ ਗੱਲ ਇਹ ਹੈ ਕਿ ਇਹ ਇੱਕ ਸਕ੍ਰਿਪਟ ਦਿੱਲੀ ਤੋਂ ਆਉਂਦੀ ਹੈ। ਤੁਸੀਂ ਜੇ ਸਾਰੇ ਇਹਨੂੰ ਕਨੈਕਟ ਕਰਕੇ ਦੇਖੋਗੇ, ਚਾਹੇ ਇਹਨਾਂ ਦੀ ਲੀਡਰ ਆਫ ਓਪੋਜੀਸ਼ਨ ਜਿਹੜੀ ਦਿੱਲੀ ਦੇ ਵਿੱਚ ਆਤਿਸ਼ੀ ਜੀ ਆ, ਉਹਨਾਂ ਦੀ ਸੇਮ ਵਰਡਿੰਗ ਹੈ, ਇਹਨਾਂ ਦੇ ਮਿਨਿਸਟਰਸ ਦੀ ਸੇਮ ਵਰਡਿੰਗ ਹੈ, ਔਰ ਜਿਹੜੇ ਸਪੀਕਰ ਸਾਹਿਬ ਹੈ ਇਹਨਾਂ ਦੀ ਰਿਕਾਰਡਿੰਗ ਦੋ ਵਾਰੀ ਹੋਈ। ਸੱਚੀ ਗੱਲ ਤਾਂ ਇਹ ਆ, ਮੈਨੂੰ ਤਾਂ ਇਹ ਵੀ ਪਤਾ, ਇਹਨਾਂ ਦੀ ਰਿਕਾਰਡਿੰਗ ਦੋ ਵਾਰੀ ਹੋਈ। ਔਰ ਇਹਨਾਂ ਨੂੰ ਅਸਲੀਅਤ ਇਹ ਆ ਕਿ ਇਹਨਾਂ ਨੂੰ ਪਤਾ ਹੀ ਨਹੀਂ ਬੋਲਣ ਕੀ ਡਏ ਆ। ਚਲਾਉਣ ਤਾਂ ਦਿੱਲੀ ਵਾਲੇ ਰਹੇ ਆ, ਲੇਕਿਨ ਅਨਫੋਰਚੂਨੇਟਲੀ ਜੇ ਸਪੀਕਰ ਇਹੋ ਜਿਹਾ ਮਿਸਲੀਡ ਕਰਦਾ ਔਰ ਉਹਦੇ ਨਾਲ ਮਿਸਬਿਹੇਵ ਵੀ ਕਰਦਾ, ਮੈਂ ਇਸ ਕਰਕੇ ਚੁੱਪ ਰਿਹਾ ਕਿਉਂਕਿ ਕੋਈ ਮਰਿਆਦਾ ਸਾਨੂੰ ਸਮਝ ਆਉਂਦੀ ਆ ਕਿ ਇਸ ਹਾਊਸ ਦੀ ਮਰਿਆਦਾ, ਲੇਕਿਨ ਸਪੀਕਰ ਕੋਈ ਡਿਕਟੇਟਰ ਨਹੀਂ ਹੁੰਦਾ, ਸਪੀਕਰ ਕਸਟੋਡੀਅਨ ਹੁੰਦਾ। ਲੇਕਿਨ ਇਹਨਾਂ ਦੇ ਸਿਰ ਨੂੰ ਚੜ ਚੁੱਕੀ ਆ ਇਹ ਜਿਹੜੀ ਇਹ ਇਹ ਜਿਹੜੀ ਪਾਵਰ ਹੈ ਨਾ। ਔਰ ਅਨਫੋਰਚੂਨੇਟਲੀ ਜਦੋਂ ਮੈਂ ਇਹ ਵੀਡੀਓ ਸ਼ੇਅਰ ਕੀਤੀ ਤਾਂ ਮੈਨੂੰ ਲੱਗਦਾ ਇਹ ਸਾਰੇ ਹੀ ਡਿਫੈਂਸਿਵ ਹੋ ਗਏ ਵੀ ਹਾਂ ਬਈ ਇਹ ਗੱਲ ਤਾਂ ਇਹਨਾਂ ਨੇ ਇਹਨੇ ਇਕੱਲੇ ਨੇ ਨਹੀਂ ਕੀਤੀ, ਇਹਨਾਂ ਦੇ ਤਿੰਨ ਹੋਰ ਮਿਨਿਸਟਰ ਨੇ। ਔਰ ਜਿਹੜੀ ਆਤਿਸ਼ੀ ਹੈ ਉਹ ਸਾਡੇ ਪੰਜਾਬ ਦੇ ਕੁਝ ਵੀ ਨਹੀਂ ਹੈ।
ਮੈਨੂੰ ਇਹ ਨਹੀਂ ਲੱਗ ਸਮਝ ਆਈ ਕਿ ਦਿੱਲੀ ਬੈਠ ਕੇ ਦਿੱਲੀ ਵਾਲੇ ਪੰਜਾਬ ਨੂੰ ਇਹੋ ਜਿਹਾ ਬਦਨਾਮ ਕਿਉਂ ਕਰ ਰਹੇ ਆ। ਹਰ ਚੀਜ਼ ਜਿਹੜੀ ਇਹਨਾਂ ਦੀ ਜਿੰਨੀ ਨਲਾਇਕੀ ਪਿਛਲੇ ਤਿੰਨਾਂ ਸਾਲਾਂ ਦੀ ਆ, ਉਹ ਸਿਰਫ ਤੇ ਸਿਰਫ ਕਿਸਾਨਾਂ ਤੇ ਪਾ ਰਹੇ ਆ। ਇਹ ਕਹਿੰਦੇ ਵੀ ਵਪਾਰ ਵੀ ਸਾਡਾ ਕਿਸਾਨਾਂ ਕਰਕੇ ਖਰਾਬ ਹੋਇਆ, ਲਾਅ ਐਂਡ ਆਰਡਰ ਵੀ ਸਾਡਾ ਕਿਸਾਨਾਂ ਕਰਕੇ ਖਰਾਬ ਹੋਇਆ, ਲੇਕਿਨ law law and law and order ਕਰਕੇ ਅਸਲੀ ਗੱਲ ਹੈ ਕਿ ਇੱਥੇ ਜਿਹੜਾ ਵਪਾਰੀ ਆ ਉਹ ਆਉਣੋਂ ਹਟ ਗਿਆ। ਵਪਾਰੀ ਜਿਹੜਾ ਆ ਉਹਨੂੰ ਦੋ ਚੀਜ਼ਾਂ ਚਾਹੀਦੀਆਂ, ਇੱਕ ਤਾਂ ਜਾਨ ਮਾਲ ਦੀ ਰਾਖੀ ਚਾਹੀਦੀ ਆ, ਉਹ ਚਾਹੁੰਦਾ ਕਿ ਸਾਡਾ ਸੇਫ ਹੋਵੇ, ਲੇਕਿਨ ਅਨਫੋਰਚੂਨੇਟਲੀ ਇਹ ਸਾਰਾ ਕੁਝ ਸੇਫ ਨਹੀਂ ਰਿਹਾ। ਇਹ ਸਾਰੀ ਜਿਹੜੀ ਲਾ ਐਂਡ ਆਰਡਰ the problem ਹੈ, ਉਹ ਅਸਲੀਅਤ ਦੇ ਵਿੱਚ ਇਹਨਾਂ ਦੀ ਨਲਾਇਕੀ ਦਾ ਜ਼ਿੰਮਾ ਔਰ ਇਹ ਪੁਲਿਸ ਸਟੇਟ ਬਣਾ ਕੇ ਬਹਿ ਗਏ। ਜੋ ਪਟਿਆਲੇ ਹੋ ਰਿਹਾ ਜਾਂ ਹੋਰ ਜਿੰਨੀਆਂ ਜਗ੍ਹਾ ਤੇ ਹੋ ਰਿਹਾ, ਇਹ ਅਸਲੀਅਤ ਉਹਨੂੰ ਛੁਪਾਉਣ ਲਈ ਸਿਰਫ ਕਿਸਾਨਾਂ ਦੇ ਉੱਤੇ ਇਹ ਸਾਰਾ ਕੁਝ ਪਾਉਣਾ ਚਾਹੁੰਦੇ ਆ। ਤੋਂ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ। Thank you very much.